ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਯੂਪੀ ਦੇ ਸੰਭਲ ਦੇ ਵਿੱਚ ਜਿਹੜੀ ਪਿੱਛੇ ਇੱਕ ਮਸਜਿਦ ਦੇ ਸਰਵੇਖਣ ਨੂੰ ਲੈ ਕੇ ਜਿਹੜੀ ਦੰਗੇ ਫਸਾਦ ਹੋਏ ਸੀ, 5 ਬੰਦੇ ਮਾਰੇ ਗਏ ਸੀ, ਉਸ ਦੇ ਬਾਰੇ 'ਚ ਅੱਜ ਉੱਥੇ ਸਮਾਜਵਾਦੀ ਪਾਰਟੀ ਦੇ ਇੱਕ 15 ਮੈਂਬਰੀ ਡੈਲੀਗੇਸ਼ਨ ਨੇ ਉੱਥੇ ਜਾਣਾ ਸੀ ਤੇ ਸਾਰੀ ਜਿਹੜੀ ਹਾਲਾਤ ਹੈ ਉਹਦਾ ਜਾਇਜ਼ਾ ਲੈਣਾ ਸੀਗਾ, ਕਿਉਂਕਿ ਜਿਹੜੀ ਭੜਕਾਹਟ ਹੈ ਉਹ ਜਦੋਂ ਸਰਵੇ ਵਾਲੀ ਟੀਮ ਜਾਂਦੀ ਹੈ, ਉਹ ਵਕੀਲ ਜਾਂਦਾ ਹੈ ਤੇ ਮਗਰ ਜਿਹੜੀ ਭੀੜ ਹੈ ਉਹ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੀ ਜਾ ਰਹੀ ਸੀ, ਜਿਹਦੇ ਨਾਲ ਸਾਰੀ ਭੜਕਾਹਟ ਪੈਦਾ ਹੋਈ ਹੈ। ਉਸ ਗੱਲ ਨੂੰ ਦਬਾਇਆ ਜਾ ਰਿਹਾ ਹੈ ਤੇ ਉਲਟਾ ਮੁਸਲਮਾਨਾਂ ਦੇ ਉੱਤੇ ਕੇਸ ਦਰਜ ਕਰੇ ਜਾ ਰਹੇ ਹੈ। ਇਹ ਵੀ ਕਿਹਾ ਜਾ ਰਿਹਾ ਵੀ ਜੋ ਭੰਨ ਤੋੜ ਹੋਈ ਹੈ ਉਹਦਾ ਨੁਕਸਾਨ ਵੀ ਭਰਪਾਈ ਉਹਨਾਂ ਤੋਂ ਕਰਾਉਣੀ ਹੈ ਤੇ ਉਹਨਾਂ ਦੀਆਂ ਫੋਟੋਆਂ ਵੀ ਦੂਜੀਆਂ ਥਾਵਾਂ 'ਤੇ ਲਾਉਣੀਆਂ ਨੇ। ਤੇ ਜਦੋਂ ਇਹ ਪਤਾ ਲੱਗਿਆ ਵੀ ਉੱਥੇ ਜਾ ਰਹੇ ਹੈ ਤਾਂ ਯੂਪੀ ਦੀ ਸਰਕਾਰ ਨੇ ਸੰਭਲ ਦੇ ਵਿੱਚ ਕਿਸੇ ਵੀ ਬਾਹਰੀ ਬੰਦੇ ਦੇ 10 ਦਸੰਬਰ ਤੱਕ ਦਾਖਲ ਹੋਣ 'ਤੇ ਪਾਬੰਦੀ ਲਾ ਦਿੱਤੀ ਹੈ। ਇਹਨੂੰ ਕਹਿੰਦੇ ਆ ਡੈਮੋਕ੍ਰੇਸੀ। ਕੀ ਇਹ ਡੈਮੋਕ੍ਰੇਸੀ ਹੈ? ਕੀ ਅਸੀਂ ਬੰਗਲਾਦੇਸ਼ ਦੇ ਵਿੱਚ ਕੁਛ ਹੋ ਰਿਹਾ ਤਾਂ ਉਹਦੇ 'ਤੇ ਸਾਰਾ ਦੇਸ਼ ਉਬਲਿਆ ਪਿਆ ਗਾ। ਜੋ ਉੱਥੇ ਕਿਤੇ ਹਿੰਦੂਆਂ ਨੂੰ ਜਾਂ ਕਿਸੇ ਘੱਟ ਗਿਣਤੀਆਂ ਨੂੰ ਤੰਗ ਕੀਤਾ ਜਾਂਦਾ ਹੈ ਤਾਂ Sangram TV ਉਹਦੀ ਨਿੰਦਿਆ ਕਰਦਾ ਹੈ। ਤੇ ਪਰ ਇੱਥੇ ਜੋ ਕੁਛ ਤੁਸੀਂ ਕਰ ਰਹੇ ਹੋ ਉਹ ਕਿਹੜਾ ਘੱਟ ਹੈਗਾ? ਤੁਸੀਂ ਬੰਦਿਆਂ ਨੂੰ, ਆਪਣੇ ਦੇਸ਼ ਦੇ ਹੀ ਬੰਦਿਆਂ ਨੂੰ ਉੱਥੇ ਜਾਣ ਤੋਂ ਰੋਕ ਰਹੇ ਹੋ, ਉਸੇ ਸੂਬੇ ਦੇ ਬੰਦਿਆਂ ਨੂੰ, ਉਹਨਾਂ ਦੇ ਆਗੂਆਂ ਨੂੰ ਜਾਣ ਤੋਂ ਰੋਕ ਰਹੇ ਹੋ। ਇਹ ਨਿਰੀ ਤਾਨਾਸ਼ਾਹੀ ਹੈ। ਦੂਜਾ ਦੋਸਤੋ, ਆਮ ਆਦਮੀ ਪਾਰਟੀ ਦਾ ਇੱਕ MLA 2016 ਦੇ ਵਿੱਚ ਉਹਦੇ 'ਤੇ ਕੇਸ ਦਰਜ ਹੋ ਗਿਆ ਮਲੇਰਕੋਟਲੇ। ਕੁਰਾਨ ਸ਼ਰੀਫ ਦੇ ਕੁਛ ਵਰਕੇ ਜਿਹੜੇ ਆ ਫਾਟੇ ਹੋਏ ਮਿਲੇ ਤੇ ਉਹ ਕਰਦੇ ਕਰਦੇ ਗੱਲ ਜਿਹੜੀ ਹੈ ਉਹ ਦਿੱਲੀ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ MLA ਹੈ ਨਰੇਸ਼ ਯਾਦਵ, ਉਹਦੇ 'ਤੇ ਗੱਲ ਜਾ ਪਈ। ਕੇਸ ਨੇ ਕਈ ਉਲਟੀਆਂ ਪਲਟੀਆਂ ਖਾਧੀਆਂ, ਕਦੇ ਉਹਨੂੰ ਛੱਡਤਾ, ਕਦੇ ਰੱਖ ਲਿਆ। ਕੱਲ੍ਹ ਜਿਹੜੀ ਮਲੇਰਕੋਟਲਾ ਦੇ ਐਡੀਸ਼ਨਲ ਡਿਸਟ੍ਰਿਕਟ ਸੈਸ਼ਨ ਜੱਜ ਜਿਹੜੇ ਹੈਗੇ ਆ ਪਰਮਿੰਦਰ ਸਿੰਘ, ਉਹਨਾਂ ਨੇ ਉਹਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ। ਸੋ ਕਿਉਂਕਿ ਜਦੋਂ ਕੋਈ ਮਰਜ਼ੀ ਆਵੇ ਕੋਈ ਮਰਜ਼ੀ ਜਾਵੇ, ਵਰਗੀਆਂ ਪਾਰਟੀਆਂ ਜਿਹੜੀਆਂ ਜਿੰਨੀਆਂ ਵੀ ਹੈਗੀਆਂ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ BJP ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਇਹ ਦੂਸਰੀਆਂ ਪਾਰਟੀਆਂ ਨੇ, ਜਿਨ੍ਹਾਂ ਦਾ ਕੋਈ ਵਿਚਾਰਧਾਰਕ ਆਧਾਰ ਨਹੀਂ ਗਾ, ਕੁਛ ਵੀ ਹੋ ਜੇ ਤੇ ਉਹ ਇਸ ਕਰਕੇ ਉਹ ਹਰ ਤਰ੍ਹਾਂ ਦੇ ਬੰਦੇ ਸਾਰੀਆਂ ਪਾਰਟੀਆਂ ਦੇ ਵਿੱਚ ਲੱਭ ਜਾਣਗੇ ਤੇ ਆਮ ਆਦਮੀ ਪਾਰਟੀ 'ਚ ਵੀ ਲੱਭ ਗਏ। ਸੋ ਆਮ ਆਦਮੀ ਪਾਰਟੀ ਨੂੰ ਜੋ ਇਹਨਾਂ ਦਾ ਕੋਈ ਵਿਚਾਰਧਾਰਾ ਨਾ ਹੋਣ ਕਰਕੇ ਇਹਦਾ ਦੂਜੀਆਂ ਪਾਰਟੀਆਂ ਨਾਲੋਂ ਕੋਈ ਫਰਕ ਨਹੀਂ ਗਾ। ਇਸ ਕਰਕੇ ਹਰ ਤਰ੍ਹਾਂ ਦੇ ਬੰਦੇ ਇਹਦੇ ਵਿੱਚ ਹੋਣਗੇ ਤੇ ਉਹ ਵੀ ਹੈਗਾ ਜਿਹੜਾ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਤੋਂ ਜਿਹਨੂੰ ਪੂਰਾ ਡਰ ਨਹੀਂ ਆਉਂਦਾ।
ਅਗਲੀ, ਜੰਮੂ ਕਸ਼ਮੀਰ ਦਾ ਜਿਹੜਾ ਗਵਰਨਰ ਹੈ, ਉਹਨੇ ਪਰਸੋਂ ਉੱਥੋਂ ਦੇ ਦੋ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਸੇਵਾ ਹੈ, ਉਹਨੂੰ ਟਰਮੀਨੇਟ ਕੀਤਾ ਸੀ, ਉਹਨਾਂ ਨੂੰ ਨੌਕਰੀ ਤੋਂ ਕੱਢਤਾ ਸੀਗਾ, ਡਿਸਮਿਸ ਕਰ ਦਿੱਤਾ ਸੀ। ਤੇ ਇਹਦੇ ਲਈ ਸੰਵਿਧਾਨ ਦੀ ਧਾਰਾ 311 2C ਦੀ ਉਹਨਾਂ ਨੇ ਵਰਤੋਂ ਕੀਤੀ ਸੀ। ਇਸ ਧਾਰਾ ਅਨੁਸਾਰ ਜੇ ਕੇਂਦਰੀ ਸਰਕਾਰ ਦਾ ਮੁਲਾਜ਼ਮ ਹੈ ਕੋਈ, ਉਸ ਨੂੰ ਰਾਸ਼ਟਰਪਤੀ ਜੀ ਪਲੀਜ਼ ਹੋ ਸਕਦੇ ਆ, ਖੁਸ਼ ਹੋ ਕੇ ਉਹਨੂੰ ਕੱਢ ਸਕਦੇ ਆ ਪ੍ਰਸੰਨਤਾ ਪੂਰਵਕ, ਤੇ ਜੇ ਕੋਈ ਸੂਬੇ ਦਾ ਮੁਲਾਜ਼ਮ ਹੈ ਤਾਂ ਉਹਨੂੰ ਉੱਥੋਂ ਦਾ ਗਵਰਨਰ ਜਿਹੜਾ ਹੈ, ਉਹ ਪ੍ਰਸੰਨਤਾ ਪੂਰਵਕ ਉਹਦੀਆਂ ਸੇਵਾਵਾਂ ਖਤਮ ਕਰ ਸਕਦਾ ਹੈ ਤੇ ਉਹਦੀ ਪ੍ਰਸੰਨਤਾ ਕਿਸੇ ਦੇ ਪਰਿਵਾਰ ਦੇ ਉੱਤੇ ਇੱਕ ਬਿਜਲੀ ਦੀ ਤਰ੍ਹਾਂ ਗਿਰਦੀ ਹੈ। ਤੇ ਇਹ ਜਿਹੜੀ ਧਾਰਾ ਖੁਦ ਸੰਵਿਧਾਨ ਦੀ ਧਾਰਾ 311 2C ਹੈ, ਇਹ ਖੁਦ ਜਿਹੜੇ ਪ੍ਰਿੰਸੀਪਲਸ ਆਫ ਨੈਚੁਰਲ ਜਸਟਿਸ ਨੇ, ਜਿਹੜੇ ਕੁਦਰਤੀ ਇਨਸਾਫ ਦੇ ਤਕਾਜ਼ੇ ਹੈ, ਉਹਨਾਂ ਦੇ ਨਾਲ ਟਕਰਾਉਂਦੀ ਹੈ ਕਿ ਤੁਸੀਂ ਕਿਸੇ ਵਿਅਕਤੀ ਨੂੰ ਉਹਦਾ ਕਾਰਨ ਵੀ ਨਹੀਂ ਪੁੱਛਦੇ, ਨਾ ਉਹਨੂੰ ਕਾਰਨ ਦੱਸਦੇ ਹੋ, ਨਾ ਕੋਈ ਇਨਕੁਆਇਰੀ ਕਰਦੇ ਹੋ, ਨਾ ਕੁਝ ਹੋਰ ਕਰਦੇ ਹੋ। ਤੁਹਾਡਾ ਜੀ ਕਰਦਾ ਪ੍ਰਸੰਨ ਹੋਣ ਦਾ ਤੇ ਤੁਸੀਂ ਪ੍ਰਸੰਨ ਹੋ ਕੇ ਅਗਲੇ ਨੂੰ ਘਰੋਂ ਬਾਹਰ ਕੱਢ ਦਿੰਦੇ ਹੋ ਤੇ ਨੌਕਰੀ ਤੋਂ ਬਾਹਰ ਚੱਕ ਦਿੰਦੇ ਹੋ। ਇਹ ਧਾਰਾ ਆਪਣੇ ਆਪ 'ਚ ਖਤਮ ਹੋਣੀ ਚਾਹੀਦੀ ਹੈ। ਦੇਸ਼ ਭਰ ਦੀ ਜਿਹੜੀ ਜਮਹੂਰੀ ਲਹਿਰ ਹੈ, ਉਸ ਨੂੰ ਇਸ ਧਾਰਾ ਨੂੰ ਖਤਮ ਕਰਾਉਣ ਲਈ ਵੀ ਗੱਲ ਕਰਨੀ ਚਾਹੀਦੀ ਹੈ। ਜਿਹੜੇ ਇਹ ਰਾਸ਼ਟਰਪਤੀ ਤੇ ਸੂਬਿਆਂ ਦੇ ਜਿਹੜੇ ਗਵਰਨਰ ਹੈ, ਉਹਨਾਂ ਕੋਲ ਇਹ ਅਧਿਕਾਰ ਹੋਣਾ ਨਹੀਂ ਚਾਹੀਦਾ। ਉੱਥੋਂ ਦੀਆਂ ਜਿਹੜੀਆਂ ਅੱਡ ਅੱਡ ਪਾਰਟੀਆਂ ਨੇ, ਉਹ ਇਸ ਦਾ ਵਿਰੋਧ ਕਰ ਰਹੀਆਂ ਨੇ। ਉਹਨਾਂ ਨੇ ਵੀ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਕਿਹਾ ਕਿ ਵੀ ਇਸ ਮਸਲੇ ਨੂੰ ਟੇਕ ਅਪ। ਕੱਲ੍ਹ ਉਮਰ ਅਬਦੁੱਲਾ ਨੇ ਵੀ ਇਸ ਤੇ ਨਾਰਾਜ਼ਗੀ ਜ਼ਾਹਰ ਕੀਤੀ ਸੀ ਤੇ ਅਸੀਂ Sangram TV ਵੱਲੋਂ ਵੀ ਇਸ ਜਿਹੜੀ ਉਹਨਾਂ ਨੂੰ ਡਿਸਮਿਸ ਕੀਤਾ ਗਿਆ, ਉਸ ਦੀ ਵੀ ਵਿਰੋਧਤਾ ਕਰਦੇ ਹਾਂ ਤੇ ਪਲੱਸ ਇਹ ਮੰਗ ਕਰਦੇ ਹਾਂ ਕਿ ਧਾਰਾ ਖਤਮ ਹੋਣੀ ਚਾਹੀਦੀ ਹੈ ਸੰਵਿਧਾਨ ਦੇ ਵਿੱਚੋਂ। ਇਹ ਧਾਰਾ ਕੋਈ ਧਾਰਾ ਨਹੀਂ ਗੀ, ਇਹ ਤਾਂ ਸਾਰਾ ਕੁਝ ਮਲੀਆਮੇਟ ਕਰਨ ਵਾਲੀ ਗੱਲ ਹੈ। ਅਗਲੀ ਗੱਲ ਦੋਸਤੋ, ਮਹਾਰਾਸ਼ਟਰ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਉੱਥੇ ਬੜਾ ਰੌਲਾ ਪੈ ਰਿਹਾ ਹੈ ਤੇ ਜਿਹੜੀਆਂ ਉਹ ਸ਼ਿਕਾਇਤਾਂ ਕੀਤੀਆਂ ਕਾਂਗਰਸ ਪਾਰਟੀ ਨੇ, ਉਹਦੇ ਲਈ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ 3 ਦਸੰਬਰ ਦਾ ਟਾਈਮ ਦਿੱਤਾ ਵੀ ਉਦੋਂ ਆ ਕੇ ਸਾਡੇ ਨਾਲ ਗੱਲ ਕਰ ਲਓ। ਉਹ ਕੀ ਗੱਲ ਹੁੰਦੀ ਹੈ, ਅੱਗੇ ਦੇਖਦੇ ਹਾਂ। ਪਰ ਇੱਕ ਗੱਲ ਸਾਫ਼ ਹੈ ਕਿ ਉੱਥੇ ਇਸ ਵਾਰ ਇੱਕ ਲੋਕ ਸਭਾ ਦੀ ਉਪ ਚੋਣ ਵੀ ਹੋਈ ਸੀ ਨੰਦੇੜ ਹਲਕੇ ਦੀ। ਨੰਦੇੜ ਹਲਕੇ ਦੇ ਵਿੱਚ 6 ਵਿਧਾਨ ਸਭਾ ਹਲਕੇ ਪੈਂਦੇ ਹੈ। ਨੰਦੇੜ ਹਲਕੇ ਦੇ ਵਿੱਚੋਂ ਜਿਹੜਾ ਲੋਕ ਸਭਾ ਦਾ ਉਮੀਦਵਾਰ ਹੈ, ਉਹ ਤਾਂ ਕਾਂਗਰਸ ਪਾਰਟੀ ਦਾ ਜਿੱਤਦਾ ਹੈ ਤੇ ਜਿਹੜੇ 6 MLA ਹੈ, ਉਹ BJP ਤੇ ਦੂਜੀ ਉਹਨਾਂ ਦੇ ਸਹਿਯੋਗੀ ਪਾਰਟੀਆਂ ਦੇ 6 MLA ਜਿੱਤਦੇ ਹੈ। ਕਾਂਗਰਸ ਦਾ ਜਾਂ ਉਹਨਾਂ ਦੀ ਸਹਿਯੋਗੀ ਪਾਰਟੀ ਦਾ ਇੱਕ ਵੀ MLA ਨਹੀਂ ਜਿੱਤਦਾ। ਇਹਦਾ ਮਤਲਬ ਹੈ ਜਦੋਂ ਮੈਂ ਚੋਣ ਬੂਥ ਤੇ ਵੋਟ ਪਾਉਣ ਜਾਂਦਾ ਤਾਂ ਮੈਂ ਲੋਕ ਸਭਾ ਦੀ ਵੋਟ ਤਾਂ ਕਾਂਗਰਸ ਨੂੰ ਪਾਉਣਾ ਤੇ ਦੂਜੀ ਜਿਹੜੀ ਵਿਧਾਨ ਸਭਾ ਦੀ ਉਹ BJP ਨੂੰ ਪਾਉਣਾ। ਕੀ ਸਾਰੇ ਦੇ ਸਾਰੇ 6 ਦੇ 6 ਹਲਕਿਆਂ ਦੇ ਵਿੱਚ ਇਹ ਗੱਲ ਹੋਊਗੀ? ਇਹ ਬੜੀ ਹੈਰਾਨੀ ਤੇ ਪਰੇਸ਼ਾਨ ਕਰਨ ਵਾਲੀ ਗੱਲ ਹੈ ਕਿ ਵੀ ਲੋਕ ਸਭਾ ਦੇ ਵਿੱਚ ਸਾਰੇ ਹਲਕਿਆਂ ਚੋਂ ਉਹ ਬੰਦਾ ਜਿੱਤਦਾ ਹੈ ਤੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਦੂਜੀ ਪਾਰਟੀ ਜਿੱਤਦੀ ਹੈ। ਇਹ ਕਿਤੇ ਹੋ ਨਹੀਂ ਸਕਦਾ। ਜ਼ਰੂਰ ਕੋਈ ਵੱਡੀਆਂ ਹੇਰਾਫੇਰੀਆਂ ਨੇ, ਇਹ ਇਸ ਗੱਲ ਵੱਲ ਵੀ ਇਸ਼ਾਰਾ ਕਰਦੀ ਹੈ ਗੱਲ। ਅਗਲੀ ਗੱਲ ਦੋਸਤੋ, ਪ੍ਰਧਾਨ ਮੰਤਰੀ ਜੀ ਜਿਹੜਾ ਹੈ 6 ਦਸੰਬਰ ਨੂੰ ਦਿੱਲੀ ਦੇ ਜਿਹੜਾ ਭਾਰਤ ਮੰਡਪਮ ਹੈ, ਉੱਥੇ ਇੱਕ ਜਿਹੜੀਆਂ ਸਾਡੀਆਂ ਉੱਤਰ ਭਾਰਤੀ ਜਿਹੜੇ ਸੂਬੇ ਹੈ 8, ਉਹਨਾਂ ਦਾ ਇੱਕ ਅਸ਼ਟ ਲਕਸ਼ਮੀ ਮਹਾਉਤਸਵ 2024 ਦਾ ਉਦਘਾਟਨ ਕਰਨਗੇ। ਅਸ਼ਟ ਲਕਸ਼ਮੀ ਦੇ ਵਿੱਚ ਜਿਹੜੇ 8 ਸੂਬੇ ਆ ਉਹ ਅਸਾਮ, ਅਰੁਣਾਚਲ ਪ੍ਰਦੇਸ਼, ਮੇਘਾਲਿਆ, ਮਨੀਪੁਰ, ਨਾਗਾਲੈਂਡ, ਮਿਜ਼ੋਰਮ, ਤ੍ਰਿਪੁਰਾ, ਸਿੱਕਮ ਵਗੈਰਾ, ਇਹ 8 ਜਿਹੜੇ ਹੈ ਇਹਨਾਂ ਦਾ ਕਰਨਗੇ। ਅਸੀਂ ਵਿਨਮਰਤਾ ਸਹਿਤ ਪ੍ਰਧਾਨ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਆਹ ਡਰਾਮੇਬਾਜ਼ੀਆਂ ਲਈ ਤੁਹਾਡੇ ਕੋਲ ਬੜਾ ਟਾਈਮ ਹੈ ਤੇ ਇਹ ਜਿਹੜੇ 8 ਸੂਬੇ ਆ ਤੁਹਾਨੂੰ ਬੜਾ ਲੱਗ ਰਿਹਾ ਹੈ, ਇਹ 'ਚ ਮਨੀਪੁਰ ਵੀ ਹੈਗਾ। ਕੀ ਮਨੀਪੁਰ ਜਾਣ ਦਾ ਟਾਈਮ ਨਹੀਂ ਪ੍ਰਧਾਨ ਮੰਤਰੀ ਕੋਲ? ਮਨੀਪੁਰ ਸੜ ਰਿਹਾ ਹੈ। ਇਹਨਾਂ 8 ਸੂਬਿਆਂ 'ਚੋਂ 2 ਸੂਬਿਆਂ ਦੇ ਜਿਹੜੇ ਆਗੂ ਨੇ, ਇੱਕ ਮੇਘਾਲਿਆ ਦਾ ਮੁੱਖ ਮੰਤਰੀ ਕੌਨਰਾਡ ਸਿੰਗਮਾ, ਕੱਲ੍ਹ ਵੀ ਤੁਹਾਡੇ ਨਾਲ ਅਸੀਂ ਗੱਲ ਕੀਤੀ ਸੀ Sangram TV ਵੱਲੋਂ, ਤੇ ਇੱਕ ਮਿਜ਼ੋ ਨੈਸ਼ਨਲ ਫਰੰਟ, ਇਹ ਪਾਰਟੀਆਂ ਜਿਹੜੀਆਂ ਬੀਜੇਪੀ ਦੀਆਂ ਸਹਿਯੋਗੀ ਪਾਰਟੀਆਂ ਨੇ, ਇਹਨਾਂ ਨੇ ਵੀ ਇਹ ਕਿਹਾ ਵੀ ਮਨੀਪੁਰ ਦੀ ਸਿਚੁਏਸ਼ਨ, ਮਨੀਪੁਰ ਦਾ ਹਾਲਾਤ ਤੁਹਾਡੇ ਕੰਟਰੋਲਾਂ ਤੋਂ ਬਾਹਰ ਜਾ ਰਿਹਾ ਹੈ, ਉੱਥੇ ਕੁਝ ਕਰੋ। ਉਹਦੇ ਲਈ ਆ ਮਹਾਂ ਉਤਸਵ ਮਨਾਈ ਜਾਇਓ ਜਿਹੜੇ ਮਨਾਉਣੇ ਆ, ਪਰ ਇਹ ਮਹਾਂ ਉਤਸਵ ਨਾਲੋਂ ਜੋ ਉੱਥੇ ਵੱਢਾ ਟੁੱਕੀ ਹੋ ਰਹੀ ਹੈ, ਜੋ ਉੱਥੇ ਕਤਲੇਆਮ ਹੋ ਰਿਹਾ, ਲੋਕਾਂ ਦਾ ਖੂਨ ਡੁੱਲ ਰਿਹਾ ਤੇ ਲੋਕ ਦਰ ਦਰ ਭਟਕਦੇ ਫਿਰਦੇ ਆ, ਉਹਦੇ ਬਾਰੇ ਪ੍ਰਧਾਨ ਮੰਤਰੀ ਜੀ ਕੁਝ ਕਰੋ। ਤੁਸੀਂ ਮਹਾਂ ਉਤਸਵ ਦੇ ਡਰਾਮੇਬਾਜ਼ੀ ਕਰਕੇ ਐਵੇਂ ਲੋਕਾਂ ਨੂੰ ਗੁੱਡੀ ਗੁੱਡੀ ਨਾ ਦਿਖਾਈ ਜਾਓ। ਸੱਚਮੁੱਚ ਉੱਥੋਂ ਦੀ ਹਾਲਤ ਬਹੁਤ ਗੰਭੀਰ ਹੈ, ਉਹਦੇ ਤੇ ਵਿਚਾਰ ਕਰੋ ਤੇ ਉਧਰ ਨੂੰ ਜਾਓ, ਮਨੀਪੁਰ ਜਾ ਕੇ ਆਓ ਜਰਾ ਕੁ, ਉੱਥੇ ਦੀ ਹਾਲਤ ਨੂੰ ਸੰਭਾਲੋ। ਲਾਸਟ ਗੱਲ ਦੋਸਤੋ, ਕਰਨਾਟਕਾ ਦੀ ਜਿਹੜੀ ਇੱਕ ਯੂਨੀਵਰਸਿਟੀ ਹੈ State Rural Development and Panchayati Raj University, ਜਿਹੜੀ ਉਸ ਯੂਨੀਵਰਸਿਟੀ ਦਾ ਜਿਹੜਾ ਚਾਂਸਲਰ ਹੈ ਉਹਨੂੰ ਆਮ ਤੌਰ ਤੇ ਜਿਹੜੀਆਂ ਸੂਬਿਆਂ ਦੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੇ ਚਾਂਸਲਰ ਉੱਥੋਂ ਦੇ ਗਵਰਨਰ ਨੇ ਸਾਰਿਆਂ ਥਾਵਾਂ ਤੇ ਹੀ ਲਗਭਗ, ਤੇ ਉੱਥੋਂ ਦਾ ਵੀ ਗਵਰਨਰ ਸੀਗਾ। ਉਹਨਾਂ ਦੀ ਕੈਬਨਿਟ ਨੇ ਪਰਸੋਂ ਪਾਸ ਕਰ ਦਿੱਤਾ ਵੀ ਉਹਦਾ ਜਿਹੜਾ ਚਾਂਸਲਰ ਹੈ ਉਹ ਮੁੱਖ ਮੰਤਰੀ ਹੋਊਗਾ, ਨਾ ਕਿ ਗਵਰਨਰ ਹੋਊਗਾ। ਤੇ ਹੁਣ ਉਹਨਾਂ ਨੇ ਕੈਬਨਿਟ ਨੇ ਪਾਸ ਕਰ ਲਿਆ, ਵਿਧਾਨ ਸਭਾ ਦੇ ਵਿੱਚ ਪੇਸ਼ ਹੋ ਜਾਣਾ ਤੇ ਬਿੱਲ ਬਣ ਜਾਣਾ, ਤੇ ਫਿਰ ਦੇਖਦੇ ਹਾਂ ਗਵਰਨਰ ਉਹਨੂੰ ਪਾਸ ਕਰਦਾ ਕਿ ਨਹੀਂ ਕਰਦਾ ਜਾਂ ਕੀ ਕਰਦਾ ਜਾਂ ਉਹਦੇ ਉੱਤੇ ਬੈਠਾ ਰਹਿੰਦਾ। ਤੇ ਇਹ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਬਹੁਤ ਬੜਾ ਛਾਪਾ ਵੱਜਿਆ ਹੋਇਆ, ਜਿਹੜੇ ਗਵਰਨਰਾਂ ਨੂੰ ਇਹ ਅਧਿਕਾਰ ਦਿੱਤੇ ਹੋਏ ਹੈ, ਇਹ ਬਿਲਕੁਲ ਨਹੀਂ ਦਿੱਤੇ ਜਾਣੇ ਚਾਹੀਦੇ। ਇਹੋ ਜਿਹਾ ਪੰਜਾਬ ਨੇ ਵੀ ਪਾਸ ਕੀਤਾ ਸੀ, ਵਿੱਚੇ ਅਟਕ ਗਿਆ। ਕੇਰਲਾ ਨੇ ਵੀ ਪਾਸ ਕੀਤਾ ਸੀਗਾ, ਉਹਨਾਂ ਨੇ ਤਾਂ ਕਿਹਾ ਸੀ ਵੀ ਇੱਕ ਐਕਸਪਰਟ ਕਮੇਟੀ ਬਣਾਵਾਂਗੇ ਜਿਹੜੀ ਕਿ ਉਹ ਦੇਖੂਗੀ ਤੇ ਕੋਈ ਜਿਹੜਾ ਐਮੀਨੈਂਟ, ਜਿਹੜਾ ਪ੍ਰਮੁੱਖ ਸਿੱਖਿਆ ਸ਼ਾਸਤਰੀ ਹੈ, ਉਹ ਉਹਨਾਂ ਦਾ ਚਾਂਸਲਰ ਲਾਇਆ ਜਾਊਗਾ। ਇਹ ਮੁੱਖ ਮੰਤਰੀ ਇੱਥੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਕਿਹਾ ਸੀ, ਕਰਨਾਟਕ ਨੇ ਵੀ ਮੁੱਖ ਮੰਤਰੀ ਕਿਹਾ, ਦੇਖੋ ਕੀ ਬਣਦਾ। ਇਹ ਇੱਕ ਸੂਬਿਆਂ ਦੇ ਆਪਣੇ ਅਧਿਕਾਰਾਂ ਦੀ ਲੜਾਈ ਦਾ ਮਸਲਾ ਹੈਗਾ, ਅਸੀਂ ਇਸ ਦੀ ਸਪੋਰਟ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।